ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੁਹਾਡਾ 29 ਦਸੰਬਰ 2023 ਦੇ ਜਿਹੜਾ ਕਿੰਨੂ ਮੰਡੀ ਦੇ ਭਾਅ ਨੇ ਇਸ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਸੋ ਗੱਲ ਕਰਾਂਗੇ ਅੱਜ ਦੇਸ਼ ਦੀਆਂ ਵੱਖ-ਵੱਖ ਕਿੰਨੂ ਮੰਡੀਆਂ ਦੇ ਵਿੱਚ ਕਿੰਨੂ ਦੇ ਕੀ ਭਾਅ ਰਹੇ ਨੇ। ਸਭ ਤੋਂ ਪਹਿਲਾਂ ਮੋਹਾਲੀ ਦੇ ਕੁਰਾਲੀ ਚਲੇ ਚੱਲਦੇ ਹਾਂ ਆਪਾਂ, ਜਿੱਥੇ ਅੱਜ ਕਿੰਨੂ ਦਾ ਭਾਅ 17 ਰੁਪਏ ਪ੍ਰਤੀ ਕਿਲੋ ਰਿਹਾ। ਮੋਹਾਲੀ ਦੇ ਖਰੜ ਵਿੱਚ 22 ਰੁਪਏ ਪ੍ਰਤੀ ਕਿਲੋ ਵਿਕਿਆ ਜੀ ਕਿੰਨੂ। ਲੁਧਿਆਣਾ ਦੇ ਖੰਨਾ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ 22 ਰੁਪਏ ਪ੍ਰਤੀ ਕਿਲੋ ਰਿਹਾ ਤੇ ਜਲੰਧਰ ਦੇ ਵਿੱਚ ਕਿੰਨੂ ਅੱਜ 16 ਰੁਪਏ ਪ੍ਰਤੀ ਕਿਲੋ ਵਿਕਿਆ। ਫਾਜ਼ਿਲਕਾ ਦੇ ਜਲਾਲਾਬਾਦ ਵਿੱਚ ਕਿੰਨੂ ਦਾ ਭਾਅ 12 ਰੁਪਏ ਪ੍ਰਤੀ ਕਿਲੋ ਰਿਹਾ ਜੀ ਤੇ ਫਰੀਦਕੋਟ ਦੇ ਜੈਤੋ ਵਿੱਚ ਕਿੰਨੂ ਜਿਹੜਾ ਵਿਕਿਆ ਉਹ ਵੀ 13 ਰੁਪਏ ਪ੍ਰਤੀ ਕਿਲੋ ਵਿਕਿਆ। ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਵਿੱਚ ਕਿੰਨੂ ਦਾ ਭਾਅ 18 ਰੁਪਏ ਪ੍ਰਤੀ ਕਿਲੋ ਤੇ ਫਿਰੋਜ਼ਪੁਰ ਸਿਟੀ ਵਿੱਚ ਕਿੰਨੂ 20 ਰੁਪਏ ਪ੍ਰਤੀ ਕਿਲੋ ਵਿਕਿਆ। ਲੁਧਿਆਣਾ ਦੇ ਦੁਰਾਹਾ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ। ਸੰਗਰੂਰ ਦੇ ਧੂਰੀ ਵਿੱਚ ਕਿੰਨੂ 18 ਰੁਪਏ ਪ੍ਰਤੀ ਕਿਲੋ ਵਿਕਿਆ ਦੋਸਤੋ। ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਦਸੂਹਾ ਵਿੱਚ ਕਿੰਨੂ ਦਾ ਭਾਅ ਅੱਜ 32 ਰੁਪਏ ਪ੍ਰਤੀ ਕਿਲੋ ਰਿਹਾ। ਮਾਨਸਾ ਦੇ ਬੁਢਲਾਡਾ ਵਿੱਚ ਕਿੰਨੂ 18 ਰੁਪਏ ਪ੍ਰਤੀ ਕਿਲੋ ਵਿਕਿਆ ਤੇ ਸੰਗਰੂਰ ਦੇ ਭਵਾਨੀਗੜ੍ਹ ਵਿੱਚ ਕਿੰਨੂ ਦਾ ਭਾਅ 30 ਰੁਪਏ ਪ੍ਰਤੀ ਕਿਲੋ ਰਿਹਾ। ਬਟਾਲਾ ਵਿੱਚ ਕਿੰਨੂ ਅੱਜ 19 ਰੁਪਏ ਪ੍ਰਤੀ ਕਿਲੋ ਰਿਹਾ ਤੇ ਅਬੋਹਰ ਮੰਡੀ ਵਿੱਚ ਕਿੰਨੂ ਦਾ ਭਾਅ 3-4 ਰੁਪਏ ਤੋਂ ਲੈ ਕੇ 12-13 ਰੁਪਏ ਪ੍ਰਤੀ ਕਿਲੋ ਤੱਕ ਜਿਹੜਾ ਰਿਹਾ ਜੀ। ਇਸੇ ਤਰ੍ਹਾਂ ਹੀ ਮੁਕਤਸਰ ਦੀ ਬਰੀਵਾਲਾ ਮੰਡੀ ਵਿੱਚ ਕਿੰਨੂ ਦਾ ਭਾਅ 15 ਰੁਪਏ ਪ੍ਰਤੀ ਕਿਲੋ ਤੇ ਬੱਸੀ ਪਠਾਣਾ ਵਿੱਚ ਕਿੰਨੂ 22 ਰੁਪਏ ਪ੍ਰਤੀ ਕਿਲੋ ਰਿਹਾ। ਦਿੱਲੀ ਦੀ ਆਜ਼ਾਦਪੁਰ ਮੰਡੀ ਦੇ ਵਿੱਚ ਕਿੰਨੂ ਦਾ ਭਾਅ 30 ਰੁਪਏ ਪ੍ਰਤੀ ਕਿਲੋ ਰਿਹਾ ਤੇ ਰਜੌਰੀ ਦੇ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਵੀ 30-32 ਰੁਪਏ ਪ੍ਰਤੀ ਕਿਲੋ ਰਿਹਾ। ਕਥੂਆ ਦੇ ਵਿੱਚ ਕਿੰਨੂ ਦਾ ਭਾਅ 20-22 ਰੁਪਏ ਪ੍ਰਤੀ ਕਿਲੋ ਰਿਹਾ ਤੇ ਸਿਮੋਰ ਦੇ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਚੰਬਾ ਦੇ ਵਿੱਚ ਕਿੰਨੂ ਦਾ ਭਾਅ 35 ਰੁਪਏ ਪ੍ਰਤੀ ਕਿਲੋ ਰਿਹਾ ਦੋਸਤੋ ਤੇ ਜੀਂਦ ਦੇ ਨਰਵਾਣਾ ਵਿੱਚ ਕਿੰਨੂ 15 ਰੁਪਏ ਪ੍ਰਤੀ ਕਿਲੋ ਵਿਕਿਆ। ਇਸੇ ਤਰ੍ਹਾਂ ਹੀ ਨਰੈਣਗੜ੍ਹ ਵਿੱਚ ਕਿੰਨੂ ਦਾ ਭਾਅ 28 ਰੁਪਏ ਪ੍ਰਤੀ ਕਿਲੋ ਰਿਹਾ ਤੇ ਕੁਰੂਕਸ਼ੇਤਰਾ ਦੇ ਲਾਡਵਾ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ। ਹਿਸਾਰ ਦੇ ਹਾਂਸੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ 14 ਰੁਪਏ ਪ੍ਰਤੀ ਕਿਲੋ ਤੇ ਹੀ ਸਿਮਟ ਗਿਆ। ਇੱਥੇ ਕਿੰਨੂ ਦਾ ਭਾਅ 14 ਰੁਪਏ ਪ੍ਰਤੀ ਕਿਲੋ ਸੀ ਤੇ ਹਿਸਾਰ ਵਿੱਚ, ਮਾਫ ਕਰਨਾ, ਗਨੌਰ ਵਿੱਚ ਕਿੰਨੂ ਦਾ ਭਾਅ 25 ਰੁਪਏ ਪ੍ਰਤੀ ਕਿਲੋ ਜਿਹੜਾ ਅੱਜ ਰਿਹਾ ਜੀ।